ਦੋਸਤੋ, ਕਹਿੰਦੇ ਹਨ ਪੈਸੇ ਨਾਲ ਅਮੀਰੀ ਖਰੀਦੀ ਜਾ ਸਕਦੀ ਹੈ, ਪਰ ਸੱਚੇ ਰਿਸ਼ਤੇ ਸਿਰਫ ਨਸੀਬ ਵਾਲਿਆਂ ਨੂੰ ਮਿਲਦੇ ਹਨ। ਅੱਜ ਦੀ ਇਹ ਕਹਾਣੀ ਉਹਨਾਂ ਲੋਕਾਂ ਲਈ ਹੈ ਜੋ ਸੋਚਦੇ ਹਨ ਕਿ ਦੁਨੀਆ ਸਿਰਫ ਮਤਲਬ ਨਾਲ ਚੱਲਦੀ ਹੈ। ਪਰ ਇਹ ਕਹਾਣੀ ਤੁਹਾਨੂੰ ਇੱਕ ਅਜਿਹੀ ਸੱਚਾਈ ਦੱਸੇਗੀ ਜੋ ਸ਼ਾਇਦ ਤੁਸੀਂ ਕਿਤੇ ਮਹਿਸੂਸ ਨਹੀਂ ਕੀਤੀ ਹੋਏਗੀ। ਦੋਸਤੋ, ਇਹ ਕਹਾਣੀ ਹੈ ਰਾਜ ਅਤੇ ਅਜੇ ਦੀ। ਦੋਵੇਂ ਬਚਪਨ ਦੇ ਚੰਗੇ ਦੋਸਤ ਸੀ। ਦੋਵਾਂ ਨੇ ਇੱਕ ਹੀ ਸਕੂਲ ਵਿੱਚ ਪੜ੍ਹਾਈ ਕੀਤੀ ਸੀ ਅਤੇ ਦੋਵੇਂ ਇੱਕ ਹੀ ਬੈਂਚ ਤੇ ਬੈਠਦੇ ਸੀ, ਇੱਕ ਹੀ ਟਿਫਨ ਵਿੱਚ ਰੋਟੀ ਖਾਂਦੇ ਸੀ ਤੇ ਜਦੋਂ ਇੱਕ ਨੂੰ ਸਜ਼ਾ ਮਿਲਦੀ ਸੀ ਤਾਂ ਦੂਜਾ ਵੀ ਆਪਣੀ ਸੀਟ ਛੱਡ ਕੇ ਖੜ੍ਹਾ ਹੋ ਜਾਂਦਾ ਸੀ। ਕਹਿੰਦੇ ਹਨ ਕਿ ਬਚਪਨ ਦੀ ਦੋਸਤੀ ਸਭ ਤੋਂ ਪਿਆਰੀ ਹੁੰਦੀ ਹੈ, ਕਿਉਂਕਿ ਉਸ ਵਿੱਚ ਨਾ ਕੋਈ ਮਤਲਬ ਹੁੰਦਾ ਹੈ ਅਤੇ ਨਾ ਕੋਈ ਸਵਾਰਥ। ਇੰਜ ਹੀ ਸਮਾਂ ਬੀਤਦਾ ਗਿਆ, ਦੋਵਾਂ ਦੀ ਜ਼ਿੰਦਗੀ ਬਦਲਣ ਲੱਗੀ। ਅਜੇ ਦੇ ਪਿਤਾ ਦਾ ਬਿਜ਼ਨਸ ਸੀ, ਇਸ ਲਈ ਉਸ ਨੂੰ ਪੈਸਿਆਂ ਦੀ ਕਦੇ ਕੋਈ ਕਮੀ ਮਹਿਸੂਸ ਨਹੀਂ ਹੋਈ। ਪਰ ਰਾਜ ਦਾ ਪਰਿਵਾਰ ਗਰੀਬ ਸੀ। ਉਸ ਦਾ ਪਿਤਾ ਇੱਕ ਮਾਮੂਲੀ ਮਜ਼ਦੂਰ ਸੀ। ਸਾਰਾ ਦਿਨ ਮਿਹਨਤ ਕਰਦਾ ਸੀ ਅਤੇ ਜਿਹੜੇ ਪੈਸੇ ਮਿਲਦੇ, ਉਹਨਾਂ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ ਸੀ। ਪੜ੍ਹਾਈ ਦੇ ਨਾਲ-ਨਾਲ ਰਾਜ ਨੇ ਇੱਕ ਦੁਕਾਨ ਤੇ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ ਤਾਂ ਕਿ ਘਰ ਦਾ ਖਰਚਾ ਚਲਾਉਣ ਲਈ ਆਪਣੇ ਪਿਤਾ ਦੀ ਮਦਦ ਕਰ ਸਕੇ। ਸਮੇਂ ਅਤੇ ਹਾਲਾਤ ਨੇ ਦੋਵਾਂ ਦੋਸਤਾਂ ਦੀ ਜ਼ਿੰਦਗੀ ਵਿੱਚ ਵੱਡਾ ਫਾਸਲਾ ਪੈਦਾ ਕਰ ਦਿੱਤਾ ਸੀ। ਅਜੇ ਹੁਣ ਵੱਡੀ ਗੱਡੀ ਵਿੱਚ ਘੁੰਮਦਾ, ਮਹਿੰਗੇ ਕੱਪੜੇ ਪਾਉਂਦਾ ਤੇ ਵੱਡੀਆਂ-ਵੱਡੀਆਂ ਪਾਰਟੀਆਂ ਵਿੱਚ ਜਾਂਦਾ ਸੀ। ਉੱਥੇ ਰਾਜ ਆਪਣੇ ਹਰ ਦਿਨ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਸੰਘਰਸ਼ ਕਰਦਾ ਸੀ ਅਤੇ ਇਸ ਦੇ ਬਾਵਜੂਦ ਵੀ ਰਾਜ ਦੇ ਦੋਸਤੀ ਦੇ ਜਜ਼ਬੇ ਵਿੱਚ ਕੋਈ ਕਮੀ ਨਹੀਂ ਆਈ। ਉਹ ਅੱਜ ਵੀ ਅਜੇ ਨੂੰ ਆਪਣਾ ਸਭ ਤੋਂ ਚੰਗਾ ਦੋਸਤ ਮੰਨਦਾ ਸੀ। ਪਰ ਕਹਿੰਦੇ ਹਨ ਨਾ ਕਿ ਪਰਮਾਤਮਾ ਬੁਰਾ ਵਕਤ ਸਿਰਫ ਇਹ ਦੇਖਣ ਲਈ ਲਿਆਉਂਦਾ ਹੈ ਕਿ ਕੌਣ ਤੁਹਾਡੇ ਨਾਲ ਹੈ ਤੇ ਕੌਣ ਸਿਰਫ ਮਤਲਬ ਲਈ। ਇੱਕ ਦਿਨ ਅਚਾਨਕ ਰਾਜ ਦੀ ਮਾਂ ਦੀ ਤਬੀਅਤ ਬਹੁਤ ਖਰਾਬ ਹੋ ਗਈ। ਡਾਕਟਰ ਨੇ ਕਿਹਾ, ਜੇ ਆਪਰੇਸ਼ਨ ਨਾ ਹੋਇਆ ਤਾਂ ਉਸ ਦੀ ਜਾਨ ਜਾ ਸਕਦੀ ਹੈ। ਆਪਰੇਸ਼ਨ ਲਈ 50,000 ਰੁਪਏ ਦੀ ਜ਼ਰੂਰਤ ਸੀ, ਜੋ ਰਾਜ ਲਈ ਬਹੁਤ ਵੱਡੀ ਰਕਮ ਸੀ। ਉਸਨੇ ਸਭ ਤੋਂ ਪਹਿਲਾਂ ਆਪਣੇ ਸਭ ਤੋਂ ਚੰਗੇ ਦੋਸਤ ਅਜੇ ਨੂੰ ਫੋਨ ਕੀਤਾ। ਫੋਨ ਦੀ ਘੰਟੀ ਵੱਜੀ। ਅਜੇ ਨੇ ਫੋਨ ਉਠਾਇਆ। ਰਾਜ ਨੇ ਕਿਹਾ, "ਭਾਈ, ਮੇਰੀ ਮਾਂ ਹਸਪੀਟਲ ਵਿੱਚ ਹੈ। ਮੈਨੂੰ ਮਾਂ ਦੇ ਆਪਰੇਸ਼ਨ ਲਈ 50,000 ਰੁਪਏ ਦੀ ਜ਼ਰੂਰਤ ਹੈ। ਇਹ ਪੈਸੇ ਮੈਂ ਤੁਹਾਨੂੰ ਹੌਲੀ-ਹੌਲੀ ਵਾਪਿਸ ਕਰ ਦਿਆਂਗਾ। ਬਸ ਮੇਰੀ ਮਾਂ ਦੀ ਜਾਨ ਬਚਾ ਲਓ ਭਾਈ।"
ਅਜੇ ਨੇ ਥੋੜ੍ਹੀ ਦੇਰ ਸੋਚਿਆ ਅਤੇ ਫਿਰ ਠੰਡੀ ਆਵਾਜ਼ ਵਿੱਚ ਕਿਹਾ, "ਭਾਈ, ਮੈਂ ਆਪ ਹੁਣ ਬਹੁਤ ਪਰੇਸ਼ਾਨ ਹਾਂ। ਪੈਸੇ ਦਾ ਇੰਤਜ਼ਾਮ ਕਰਨਾ ਮੁਸ਼ਕਿਲ ਹੈ।" ਉਸਨੇ ਫੋਨ ਕੱਟ ਦਿੱਤਾ। ਰਾਜ ਉਦਾਸ ਹੋ ਕੇ ਬੈਂਚ 'ਤੇ ਬੈਠ ਗਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲਣ ਲੱਗੇ। ਤਾਂ ਫਿਰ ਅਚਾਨਕ ਉੱਥੇ ਉਸਦੇ ਬਚਪਨ ਦਾ ਇੱਕ ਹੋਰ ਦੋਸਤ ਵਿਜੇ ਆ ਗਿਆ। ਵਿਜੇ ਇੱਕ ਚਾਹ ਦੀ ਦੁਕਾਨ 'ਤੇ ਕੰਮ ਕਰਦਾ ਸੀ। ਉਸਨੇ ਰਾਜ ਦੀ ਹਾਲਤ ਦੇਖੀ ਅਤੇ ਪੁੱਛਿਆ, "ਭਾਈ, ਕੀ ਹੋਇਆ?" ਰਾਜ ਨੇ ਉਸ ਨੂੰ ਸਭ ਕੁਝ ਦੱਸ ਦਿੱਤਾ। ਵਿਜੇ ਨੇ ਬਿਨਾਂ ਸੋਚੇ-ਸਮਝੇ ਆਪਣੀ ਜੇਬ ਵਿੱਚੋਂ 10,000 ਰੁਪਏ ਕੱਢ ਕੇ ਰਾਜ ਦੇ ਹੱਥ 'ਤੇ ਰੱਖ ਦਿੱਤੇ ਅਤੇ ਕਿਹਾ, "ਭਾਈ, ਇਹ ਥੋੜ੍ਹੇ ਪੈਸੇ ਹਨ, ਸ਼ਾਇਦ ਤੇਰੇ ਕਿਸੇ ਕੰਮ ਆ ਜਾਣ।" ਰਾਜ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਅਗਲੇ ਦਿਨ ਵਿਜੇ ਆਪਣੇ ਮਾਲਿਕ ਤੋਂ ਐਡਵਾਂਸ ਲੈ ਕੇ ਕੁਝ ਹੋਰ ਪੈਸੇ ਲੈ ਆਇਆ। ਹੌਲੀ-ਹੌਲੀ ਉਸਨੇ 50,000 ਰੁਪਏ ਇਕੱਠੇ ਕਰ ਦਿੱਤੇ। ਰਾਜ ਨੇ ਆਪਣੀ ਮਾਂ ਦਾ ਆਪਰੇਸ਼ਨ ਕਰਵਾ ਲਿਆ ਅਤੇ ਉਸ ਦੀ ਮਾਂ ਬਚ ਗਈ। ਜਦੋਂ ਰਾਜ ਦੀ ਮਾਂ ਹਸਪੀਟਲ ਤੋਂ ਡਿਸਚਾਰਜ ਹੋ ਕੇ ਘਰ ਆਈ, ਤਾਂ ਉਸਨੇ ਸਭ ਤੋਂ ਪਹਿਲਾਂ ਵਿਜੇ ਦੇ ਪੈਰ ਛੂਹੇ ਅਤੇ ਬੋਲੀ, "ਬੇਟਾ, ਤੂੰ ਨਾ ਸਿਰਫ ਮੇਰੀ ਜਾਨ ਬਚਾਈ ਹੈ, ਬਲਕਿ ਮੈਨੂੰ ਇਹ ਸਿਖਾਇਆ ਹੈ ਕਿ ਸੱਚੇ ਰਿਸ਼ਤੇ ਸਿਰਫ ਪੈਸਿਆਂ ਨਾਲ ਨਹੀਂ, ਬਲਕਿ ਦਿਲ ਨਾਲ ਬਣਾਏ ਜਾਂਦੇ ਹਨ।" ਦੋਸਤੋ, ਅੱਜ ਦੇ ਦੌਰ ਵਿੱਚ ਸੱਚੇ ਦੋਸਤ ਬਹੁਤ ਘੱਟ ਹਨ, ਜੋ ਬੁਰੇ ਵਕਤ ਵਿੱਚ ਬਿਨਾਂ ਮਤਲਬ ਤੋਂ ਤੁਹਾਡਾ ਸਾਥ ਦੇਣ। ਜੋ ਕਿ ਜਦੋਂ ਸਭ ਕੁਝ ਵਧੀਆ ਚੱਲ ਰਿਹਾ ਹੁੰਦਾ ਹੈ, ਤਾਂ ਉਦੋਂ ਦੁਨੀਆ ਸਾਥ ਦਿੰਦੀ ਹੈ, ਪਰ ਜਦੋਂ ਬੁਰਾ ਵਕਤ ਆਉਂਦਾ ਹੈ, ਤਾਂ ਉਦੋਂ ਸਿਰਫ ਆਪਣੇ ਹੀ ਸਾਥ ਦਿੰਦੇ ਹਨ। ਦੋਸਤੋ, ਜੇਕਰ ਤੁਹਾਡੀ ਜ਼ਿੰਦਗੀ ਵਿੱਚ ਵੀ ਅਜਿਹਾ ਕੋਈ ਦੋਸਤ ਹੈ ਜਿਸ ਨੇ ਬੁਰੇ ਵਕਤ ਵਿੱਚ ਤੁਹਾਡਾ ਸਾਥ ਦਿੱਤਾ ਹੈ, ਤਾਂ ਕਮੈਂਟ ਵਿੱਚ ਉਸ ਨੂੰ ਧੰਨਵਾਦ ਜ਼ਰੂਰ ਲਿਖਣਾ।